Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਡਾਕਟਰ ਰੰਗਾਨਾਥਨ CC colon classification ਬਾਰੇ MCQ ਕਰਾਂਗੇ, ਜੋ ਕਿ ਬਹੁਤ ਹੀ ਇੰਪੋਰਟੈਂਟ ਨੇ। ਤੁਸੀਂ ਪੰਜਾਬ ਲਾਇਬ੍ਰੇਰੀ ਦਾ, ਲਾਇਬ੍ਰੇਰੀ ਰੀਸਟੋਰਰ ਦਾ, UGC NET library ਦਾ, KVS library ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ। ਇਹਨਾਂ ਵਿੱਚੋਂ ਇੱਕ ਜਾਂ ਦੋ ਨੰਬਰ ਦੇ ਕੁਐਸਚਨ ਜ਼ਰੂਰ ਆਉਂਦੇ ਨੇ। ਹਾਂਜੀ, ਸਟਾਰਟ ਕਰਦੇ ਹਾਂ ਆਪਾਂ। ਫਸਟ ਕੁਐਸਚਨ ਹੈ, ਡਾਕਟਰ ਰੰਗਾਨਾਥਨ ਨੇ ਪੁਸਤਕਾਲੇ ਵਿਗਿਆਨ ਦੇ ਪੰਜ ਸੂਤਰਾਂ ਦਾ ਪ੍ਰਤੀਪਾਦਨ ਕਦੋਂ ਕੀਤਾ? ਡਾਕਟਰ ਰੰਗਾਨਾਥਨ ਨੇ ਪੁਸਤਕਾਲੇ ਵਿਗਿਆਨ ਦੇ ਜਿਹੜੇ ਪੰਜ ਸੂਤਰ ਦਿੱਤੇ ਸਨ, ਉਹਨਾਂ ਦਾ ਪ੍ਰਤੀਪਾਦਨ ਕਦੋਂ ਕੀਤਾ? ਹਾਂਜੀ, ਆਪਸ਼ਨ ਨੇ ਜੀ 1926 ਵਿੱਚ, 1931 ਵਿੱਚ, 1922 ਵਿੱਚ ਜਾਂ 1928 ਵਿੱਚ। ਡਾਕਟਰ ਰੰਗਾਨਾਥਨ ਨੇ ਪੁਸਤਕਾਲੇ ਵਿਗਿਆਨ ਦੇ ਪੰਜ ਸੂਤਰਾਂ ਦਾ ਪ੍ਰਤੀਪਾਦਨ ਕਦੋਂ ਕੀਤਾ ਸੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1928। ਆਪਸ਼ਨ ਨੰਬਰ 4, 1928 ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਪੁਸਤਕਾਲੇ ਵਿਗਿਆਨ ਦੇ ਪੰਜ ਸੂਤਰਾਂ ਦਾ ਪੁਸਤਕ ਦੇ ਰੂਪ ਵਿੱਚ ਪ੍ਰਥਮ ਪ੍ਰਕਾਸ਼ਨ ਕਦੋਂ ਕੀਤਾ ਗਿਆ? ਪੁਸਤਕਾਲੇ ਵਿਗਿਆਨ ਦੇ ਪੰਜ ਸੂਤਰਾਂ ਦਾ ਪੁਸਤਕ ਦੇ ਰੂਪ ਵਿੱਚ ਪ੍ਰਥਮ ਪ੍ਰਕਾਸ਼ਨ ਕਦੋਂ ਕੀਤਾ ਗਿਆ? ਆਪਸ਼ਨ 1911 ਵਿੱਚ, 1921 ਵਿੱਚ, 1931 ਵਿੱਚ, 1923 ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, 1931। 1931, ਆਪਸ਼ਨ ਨੰਬਰ 3 ਇਹਦਾ ਰਾਈਟ ਆਨਸਰ ਹੈ। ਨੋਟ ਕਰ ਲਓ ਜੀ, ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ, ਡਾਕਟਰ ਰੰਗਾਨਾਥਨ ਨੇ ਕੋਲਨ ਕਲਾਸੀਫਿਕੇਸ਼ਨ CC ਦੀ ਰਚਨਾ ਕਦੋਂ ਕੀਤੀ? ਡਾਕਟਰ ਰੰਗਾਨਾਥਨ ਨੇ ਕੋਲਨ ਕਲਾਸੀਫਿਕੇਸ਼ਨ CC ਦੀ ਰਚਨਾ ਕਦੋਂ ਕੀਤੀ? ਹਾਂਜੀ, ਆਪਸ਼ਨ ਨੇ ਜੀ ਇਹਦੇ 1933 ਵਿੱਚ, 1931 ਵਿੱਚ, 1921 ਵਿੱਚ ਜਾਂ 1930 ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, 1933 ਵਿੱਚ। ਡਾਕਟਰ ਰੰਗਾਨਾਥਨ ਨੇ ਕੋਲਨ ਕਲਾਸੀਫਿਕੇਸ਼ਨ ਦੀ ਰਚਨਾ ਕੀਤੀ ਸੀ 1933 ਵਿੱਚ। Option number first right answer. Doctor Ranganathan ਨੇ ਕਲਾਸੀਫਾਈਡ ਕੈਟਾਲਾਗ ਕੋਡ CCC ਦੀ ਰਚਨਾ ਕਦੋਂ ਕੀਤੀ? ਡਾਕਟਰ ਰੰਗਾਨਾਥਨ ਨੇ ਕਲਾਸੀਫਾਈਡ ਕੈਟਾਲਾਗ ਕੋਡ ਦੀ ਰਚਨਾ ਕਦੋਂ ਕੀਤੀ? ਹਾਂਜੀ, ਇਹਦੇ ਆਪਸ਼ਨ ਨੇ 1922 ਵਿੱਚ, 1934 ਵਿੱਚ, 1933 ਵਿੱਚ ਜਾਂ 1919 ਵਿੱਚ। ਮੈਂ ਤੁਹਾਨੂੰ CCC ਇਹ ਟੌਪਿਕ ਡਿਟੇਲ ਵਿੱਚ ਵੀ ਕਰਾਉਂਗੀ, ਇੰਪੋਰਟੈਂਟ ਟੌਪਿਕ ਨੇ ਇਹ ਲਾਇਬ੍ਰੇਰੀ ਦੇ। ਹਾਂਜੀ, ਕੁਐਸਚਨ ਤੇ ਜਾਣੇ ਆ। ਡਾਕਟਰ ਰੰਗਾਨਾਥਨ ਨੇ ਕਲਾਸੀਫਾਈਡ ਕੈਟਾਲਾਗ ਕੋਡ ਦੀ ਰਚਨਾ ਕਦੋਂ ਕੀਤੀ ਸੀ? ਇਹਦਾ ਰਾਈਟ ਆਨਸਰ ਹੈ ਜੀ 1934 ਵਿੱਚ। ਆਪਸ਼ਨ ਨੰਬਰ ਸੈਕਿੰਡ, 1934 ਇਹਦਾ ਰਾਈਟ ਆਨਸਰ ਹੈ।
ਨੈਕਸਟ ਕੁਐਸਚਨ, ਡਾਕਟਰ ਰੰਗਾਨਾਥਨ ਨੇ ਥਿਊਰੀ ਆਫ ਲਾਇਬ੍ਰੇਰੀ ਕੈਟਾਲੌਗ ਦੀ ਰਚਨਾ ਕਦੋਂ ਕੀਤੀ? ਡਾਕਟਰ ਰੰਗਾਨਾਥਨ ਨੇ ਥਿਊਰੀ ਆਫ ਲਾਇਬ੍ਰੇਰੀ ਕੈਟਾਲੌਗ ਦੀ ਰਚਨਾ ਕਦੋਂ ਕੀਤੀ? ਹਾਂਜੀ, ਆਪਸ਼ਨ ਨੇ 1938 ਵਿੱਚ, 1921 ਵਿੱਚ, 1934 ਵਿੱਚ ਜਾਂ 1922 ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, 1938। 1938, option number first is the right answer. Next question, element of library classification the Rachna doctor ਰੰਗਾਨਾਥਨ ਨੇ ਕਦੋਂ ਕੀਤੀ? ਐਲੀਮੈਂਟ ਆਫ ਲਾਇਬ੍ਰੇਰੀ ਕਲਾਸੀਫਿਕੇਸ਼ਨ ਦੀ ਰਚਨਾ ਡਾਕਟਰ ਰੰਗਾਨਾਥਨ ਨੇ ਕਦੋਂ ਕੀਤੀ? ਆਪਸ਼ਨ ਨੇ 1945, 1933, 1972, 1966। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, 1945। Option number first, 1945 is the right answer. ਹਾਂਜੀ, ਸਾਰੇ ਇੰਪੋਰਟੈਂਟ ਕੁਐਸਚਨ ਨੇ, ਨੋਟ ਕਰ ਲਓ। PSSSB library exam, school library, UGC NET ਲਈ ਲਾਇਬ੍ਰੇਰੀ ਲਈ, ਲਾਇਬ੍ਰੇਰੀ ਰੀਸਟੋਰਰ ਦੀ ਜੋ ਪੋਸਟ ਆਈ ਆ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਟੌਪਿਕ ਕੁਐਸਚਨ ਨੇ ਇਹ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਡਾਕਟਰ ਰੰਗਾਨਾਥਨ ਨੇ ਕਲਾਸੀਫਿਕੇਸ਼ਨ ਐਂਡ ਇੰਟਰਨੈਸ਼ਨਲ ਡਾਕੂਮੈਂਟੇਸ਼ਨ ਦੀ ਰਚਨਾ ਕਦੋਂ ਕੀਤੀ? ਡਾਕਟਰ ਰੰਗਾਨਾਥਨ ਨੇ ਕਲਾਸੀਫਿਕੇਸ਼ਨ ਐਂਡ ਇੰਟਰਨੈਸ਼ਨਲ ਡਾਕੂਮੈਂਟੇਸ਼ਨ ਦੀ ਰਚਨਾ ਕਦੋਂ ਕੀਤੀ? ਆਪਸ਼ਨ ਨੇ ਜੀ 1947, 1936, 1942, 1948। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1948 ਵਿੱਚ। Option number 4, 1948। Next question, doctor Ranganathan ਨੇ ਸਭ ਤੋਂ ਪਹਿਲਾਂ ਪੰਜ ਲਾ ਸੂਤਰਾਂ ਦਾ ਪ੍ਰਤੀਪਾਦਨ ਕਿੱਥੇ ਕੀਤਾ ਸੀ? ਡਾਕਟਰ ਰੰਗਾਨਾਥਨ ਨੇ ਸਭ ਤੋਂ ਪਹਿਲਾਂ ਪੰਜ ਲਾ ਸੂਤਰਾਂ ਦਾ ਪ੍ਰਤੀਪਾਦਨ ਕਿੱਥੇ ਕੀਤਾ ਸੀ? ਆਪਸ਼ਨ ਨੇ ਜੀ ਮੀਨਾਕਸ਼ੀ ਕਾਲਜ, ਅੰਨਾਮਲਾਈ ਨਗਰ, ਦਿੱਲੀ ਯੂਨੀਵਰਸਿਟੀ, ਸਕੂਲ ਆਫ ਬੜੋਦਰਾ ਜਾਂ ਮਦਰਾਸ ਕਾਲਜ ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਦੱਸੋ ਜੀ। ਹਾਂਜੀ, ਰਾਈਟ ਆਨਸਰ ਹੈ ਜੀ ਇਸ ਦਾ option number first, Meenakshi College, Annamalai Nagar. Option number first is the right answer. Next question ਦੀ ਗੱਲ ਕਰਦੇ ਹਾਂ ਆਪਾਂ। ਬਾਲ ਵਿਕਾਸ ਕਿਸ ਸੂਤਰ ਦਾ ਪ੍ਰਤੀਪਾਦਨ ਕਰਦਾ ਹੈ? ਜੋ ਡਾਕਟਰ ਰੰਗਾਨਾਥ ਨੇ ਪੰਜ ਲਾ ਦਿੱਤੇ ਸੀ, ਉਹਦੇ ਬਾਰੇ ਗੱਲ ਹੋ ਰਹੀ ਆ। ਬਾਲ ਵਿਕਾਸ ਕਿਸ ਸੂਤਰ ਦਾ ਪ੍ਰਤੀਪਾਦਨ ਕਰਦਾ ਹੈ? ਆਪਸ਼ਨ ਨੇ ਜੀ ਦੂਜੇ ਸੂਤਰ ਦਾ, ਤੀਜੇ ਸੂਤਰ ਦਾ, ਪੰਜਵੇਂ ਸੂਤਰ ਦਾ ਜਾਂ ਪਹਿਲੇ ਸੂਤਰ ਦਾ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 3, ਪੰਜਵੇਂ ਸੂਤਰ ਦਾ, ਪੰਜਵੇਂ ਲਾ ਦਾ। ਰਾਈਟ ਆਨਸਰ ਹੈ ਆਪਸ਼ਨ ਨੰਬਰ 3। ਨੈਕਸਟ ਕੁਐਸਚਨ, ਉਹ ਪੁਸਤਕਾਲੇ ਜੋ ਜਨਤਾ ਦੁਆਰਾ ਸੰਚਾਲਿਤ ਹੋਵੇ ਅਤੇ ਜਨਤਾ ਦੇ ਲਈ ਉਪਲਬਧ ਹੋਵੇ, ਉਸ ਨੂੰ ਕਿਹੜਾ ਪੁਸਤਕਾਲੇ ਕਹਿੰਦੇ ਹਨ? ਉਹ ਪੁਸਤਕਾਲੇ ਜੋ ਜਨਤਾ ਦੁਆਰਾ ਸੰਚਾਲਿਤ ਹੋਵੇ ਅਤੇ ਜਨਤਾ ਲਈ ਉਪਲਬਧ ਹੋਵੇ, ਉਸ ਨੂੰ ਕਿਹੜਾ ਪੁਸਤਕਾਲੇ ਕਹਿੰਦੇ ਹਨ? ਆਪਸ਼ਨ ਨੇ ਜੀ ਸਕੂਲ ਲਾਇਬ੍ਰੇਰੀਆਂ, ਰਾਜ ਪੱਧਰ ਦੇ ਪੁਸਤਕਾਲੇ, ਰਾਸ਼ਟਰੀ ਪੁਸਤਕਾਲੇ ਜਾਂ ਸਰਵਜਨਕ ਪੁਸਤਕਾਲੇ।
ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਸਰਵਜਨਕ ਪੁਸਤਕਾਲੇ। ਸਰਵਜਨਕ ਪੁਸਤਕਾਲੇ, option number 4 is the right answer. Important question ਹੈ ਜੀ, ਇਹਨਾਂ ਨੂੰ ਨੋਟ ਕਰੀ ਜਾਓ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਕੁਐਸਚਨ ਆਪਣਾ, ਯੂਨੈਸਕੋ ਨੇ ਸਰਵਜਨਕ ਪੁਸਤਕਾਲੇ ਮੈਨੀਫੈਸਟੋ ਨੂੰ ਕਦੋਂ ਤਿਆਰ ਕੀਤਾ ਤੇ ਪਹਿਲਾ ਸੰਸ਼ੋਧਨ ਕਦੋਂ ਕੀਤਾ? ਕੁਐਸਚਨ ਰਿਪੀਟ ਕਰਨ ਲੱਗੀ ਹਾਂ। ਯੂਨੈਸਕੋ ਨੇ ਸਰਵਜਨਕ ਪੁਸਤਕਾਲੇ ਮੈਨੀਫੈਸਟੋ ਨੂੰ ਕਦੋਂ ਤਿਆਰ ਕੀਤਾ ਤੇ ਇਹਦੇ ਵਿੱਚ ਪਹਿਲੀ ਸੋਧ ਕਦੋਂ ਕੀਤੀ? ਆਪਸ਼ਨ ਨੇ ਜੀ 1948, 1952, 1949, 1956। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, 1949। ਯੂਨੈਸਕੋ ਨੇ ਸਰਵਜਨਕ ਪੁਸਤਕਾਲੇ ਦੇ ਮੈਨੀਫੈਸਟੋ 1949 ਵਿੱਚ ਤਿਆਰ ਕੀਤਾ ਸੀ ਤੇ ਇਹਦੇ ਵਿੱਚ ਪਹਿਲੀ ਵਾਰ ਸੋਧ ਕੀਤੀ ਸੀ 1972 ਵਿੱਚ। 1972 ਵਿੱਚ ਸੋਧ ਕੀਤੀ ਸੀ ਪਹਿਲੀ ਵਾਰ ਤੇ 1949 ਵਿੱਚ ਪੁਸਤਕਾਲੇ ਮੈਨੀਫੈਸਟੋ ਯੂਨੈਸਕੋ ਨੇ ਤਿਆਰ ਕੀਤਾ ਸੀ। ਨੈਕਸਟ ਕੁਐਸਚਨ, ਰਾਧਾ ਕ੍ਰਿਸ਼ਨ ਆਯੋਗ ਕਦੋਂ ਬਣਾਇਆ ਗਿਆ? ਰਾਧਾ ਕ੍ਰਿਸ਼ਨ ਆਯੋਗ ਕਦੋਂ ਬਣਾਇਆ ਗਿਆ? ਆਪਸ਼ਨ ਨੇ 1942 ਵਿੱਚ, 1956 ਵਿੱਚ, 1972 ਵਿੱਚ, 1948 ਵਿੱਚ। ਰਾਧਾ ਕ੍ਰਿਸ਼ਨ ਆਯੋਗ ਕਦੋਂ ਬਣਾਇਆ ਗਿਆ ਸੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4, 1948 ਵਿੱਚ। ਆਪਸ਼ਨ ਨੰਬਰ 4, 1948 ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਵੀਡੀਓ ਵਿੱਚ ਮੈਂ ਇਹਦੇ ਤੁਹਾਨੂੰ ਅਗਲੇ MCQ ਕਰਾ ਰਹੀ ਹਾਂ, ਸਾਰੇ ਨੋਟ ਕਰ ਲਓ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਸਟੱਡੀ ਸਕਿੱਲਸ ਵਲੌਗ ਨੂੰ। Thank you students.